ਸੜਕ ਕਿਨਾਰੇ ਇੱਕ ਕੁੜੀ ਅਚਾਨਕ ਬੇਹੋਸ਼ ਹੋ ਜਾਂਦੀ ਆ ਤੇ mankirat aulakh ਨੇ ਦੇਖੋ ਕਿਸ ਤਰ੍ਹਾਂ ਕੀਤੀ ਉਹਦੀ ਮਦਦ। mankirat aulakh ਨੇ ਪਹਿਲਾਂ ਤਾਂ ਪਾਣੀ ਦੇ ਛਿੱਟੇ ਮਾਰੇ, ਇਨਸਾਨੀਅਤ ਦੀ ਮਿਸਾਲ ਪੇਸ਼ ਕਰਦੇ ਹੋਏ ਗੱਡੀ ਰੋਕੀ ਤੇ ਉਹਨਾਂ ਨੇ ਕੁੜੀ ਨੂੰ ਚੱਕਿਆ ਉੱਥੋਂ, ਚੱਕ ਕੇ ਕੁੜੀ ਨੂੰ ਗੱਡੀ ਵਿੱਚ ਪਾਇਆ ਤੇ ਜਾਂਦੇ ਹੋਏ ਉਹਨਾਂ ਨੇ ਉਹਨਾਂ ਨੂੰ ਕੁਛ ਪੈਸੇ ਵੀ ਦਿੱਤੇ ਕਿ ਇਲਾਜ ਦੇ ਕੰਮ ਆਉਣਗੇ। ਇਹ ਪੰਜਾਬੀ ਸਟਾਰ ਨੇ ਜੋ ਕਿ ਹੜ੍ਹ ਪੀੜਤ ਇਲਾਕਿਆਂ ਵਿੱਚ ਜਾ ਜਾ ਕੇ ਉਹਨਾਂ ਦਾ ਦੌਰਾ ਕਰ ਰਹੇ ਨੇ ਤੇ ਲੋਕਾਂ ਦੀ ਸੇਵਾ ਕਰ ਰਹੇ ਨੇ ਤੇ ਇਨਸਾਨੀਅਤ ਦੀ ਮਿਸਾਲ ਪੇਸ਼ ਕਰ ਰਹੇ ਨੇ। ਨੇਤਾਵਾਂ ਨੂੰ ਇਹਨਾਂ ਤੋਂ ਸਿੱਖਣਾ ਚਾਹੀਦਾ, ਲੋਕਾਂ ਦੀ ਮਦਦ ਵਾਸਤੇ ਅੱਗੇ ਆਉਣਾ ਚਾਹੀਦਾ ਕਿ ਦੇਖੋ ਕਿਵੇਂ ਸਾਡੇ ਪੰਜਾਬ ਦੇ ਪੁੱਤ ਅੱਗੇ ਵੱਧ ਕੇ, ਵੱਧ ਚੜ੍ਹ ਕੇ ਸੇਵਾ ਕਰ ਰਹੇ ਨੇ ਇੱਕ ਤੋਂ ਇੱਕ। mankirat aulakh ਦੀ ਇਸ ਗੱਲ ਨੂੰ ਦਿਲੋਂ ਸਲੂਟ ਆ ਕਿ ਉਹ ਕਿਵੇਂ ਮਾਵਾਂ ਭੈਣਾਂ ਦੀ ਮਦਦ ਕਰ ਰਿਹਾ ਹੈ ਤੇ ਘਰ ਜਾ ਜਾ ਕੇ ਲੋਕਾਂ ਦੀ ਹੈਲਪ ਕਰ ਰਿਹਾ ਹੈ। mankirat aulakh ਨੇ ਇੱਕ ਨਵੀਂ ਮਿਸਾਲ ਪੇਸ਼ ਕੀਤੀ ਆ ਕਿ ਕੁਝ ਦਿਨਾਂ ਤੋਂ ਉਹਨੂੰ ਆਪ ਵੀ ਧਮਕੀਆਂ ਮਿਲ ਰਹੀਆਂ ਨੇ, ਫਿਰ ਵੀ ਉਹ ਲੋਕਾਂ ਦੀ ਮਦਦ ਵਾਸਤੇ ਅੱਗੇ ਆ ਰਿਹਾ ਹੈ ਆਪਦੀ ਜਾਨ ਦੀ ਨਾ ਪਰਵਾਹ ਕਰਦੇ ਹੋਏ। ਧੰਨਵਾਦ ਜੀ।